ਕਹਿੰਦੇ ਮੰਡੀ ਤੇ ਕੀ ਕਰਨ ਜਾਣਾ, ਆਹ ਨਜ਼ਾਰੇ ਨੀ ਨਾ ਲੱਭਦੇ ਜਦੋਂ ਨੱਚਦੇ ਆ। ਓਏ ਲੜ ਪਏ, ਉਹ ਪਿੱਛੇ ਹੋ ਜਾਓ ਬਾਈ, ਬਾਈ ਹਟ ਕੇ ਪਿੱਛੇ ਹੋ ਜਾਓ, ਪਿੱਛੇ। ਸਵਾਗਤ ਆ ਮਿੱਤਰੋ ਪੀਵੀ ਉਨੱਤੀ Dhudike ਚੈਨਲ ਤੇ। ਅੱਜ ਇੱਕ ਪੰਜਾਬ ਦੀ ਮਸ਼ਹੂਰ ਤੇ ਪੁਰਾਣੀ ਘੋੜਿਆਂ ਦੀ ਮੰਡੀ ਤੇ ਤੁਹਾਨੂੰ ਆਪਾਂ ਦਰਸ਼ਨ ਕਰਾਉਂਦੇ ਆ, ਜਿੱਥੇ ਘੋੜਿਆਂ ਦੀ ਨਸਲ ਦਾ ਮੁੱਲ ਸਭ ਤੋਂ ਪਹਿਲਾਂ ਪੈਣ ਲੱਗਾ ਸੀ। ਇਸ ਮੰਡੀ ਤੇ ਇਕੱਤੀ ਲੱਖ ਰੁਪਏ ਦਾ ਘੋੜਾ ਉਸ ਟਾਈਮ 'ਚ ਵਿਕ ਗਿਆ ਜਦੋਂ ਜ਼ਮੀਨ ਦੇ ਕਿੱਲਿਆਂ ਦਾ ਰੇਟ ਅੱਠ ਜਾਂ ਦਸ ਲੱਖ ਹੁੰਦਾ ਸੀ। ਤਾਂ ਉਹ ਗੱਜ ਵਜਾ ਕੇ ਸੋਨੂੰ ਪੜੈਣ ਵਾਲੇ ਸਰਪੰਚ ਨੇ ਲਿਆ ਸੀ ਬੁਲੰਦ ਘੋੜਾ ਮੱਝੂ ਕੇ ਲੈਣ ਦਾ, ਇਕੱਤੀ ਲੱਖ ਰੁਪਏ ਦੀ ਸਰਕਾਰੀ ਲਿਖਾਈ ਕਰਾ ਕੇ, ਕਿਉਂਕਿ ਉਨੇ ਹੀ ਜ਼ਿਆਦਾ ਲਿਖਾਈ ਤੇ ਪੈਸੇ ਲੱਗਦੇ ਜਿੰਨੀ ਜਾਨਵਰ ਦੀ ਕੀਮਤ ਹੁੰਦੀ ਆ। ਤਾਂ ਢੋਲ ਵਜਾ ਕੇ ਗੱਜ ਵੱਜ ਕੇ ਇਕੱਤੀ ਲੱਖ ਰੁਪਏ ਦਾ ਮੱਝੂ ਕੇ ਲੈਣ ਦਾ ਉਸ ਟਾਈਮ ਦਾ ਘੋੜਾ ਇਸ ਮੰਡੀ ਤੇ ਪਹਿਲਾਂ ਵਿਕਿਆ ਸੀ, ਜਿਹਦੀ ਸਭ ਤੋਂ ਜ਼ਿਆਦਾ ਕੀਮਤ ਸੀਗੀ। ਤਾਂ ਬੁਲੰਦ ਘੋੜੇ ਨੇ ਇਸ ਦੁਨੀਆ ਤੇ ਘੋੜਿਆਂ ਦੀ ਕੀਮਤ ਪੈਣ ਲਾਤੀ। ਤਾਂ ਅੱਜ ਜਿਵੇਂ ਖੇੜੀ ਵਾਲੇ ਬਾਬੇ ਨੇ ਕਿਹਾ ਕਿ ਡਿਫੈਂਡਰ ਆ ਜਾਣਗੇ ਇਹਨਾਂ ਦੇ ਵੱਟੇ, ਵਾਕਈ ਬਾਈ ਪੰਜਾਬ ਸ਼ਿੰਗਾਰ ਦੇ ਵੱਟੇ ਡਿਫੈਂਡਰ ਆ ਜਾਣਗੇ। ਮੋਗੇ ਜ਼ਿਲ੍ਹੇ ਦੇ ਸ਼ਾਨ ਆ ਦੇਵਰਾਜ ਤੇ ਰਣੀਏ ਵਾਲੇ ਘੋੜੇ ਜਿਹੜੇ ਆ, ਉਹਨਾਂ ਦੇ ਵੱਟੇ ਵੀ ਡਿਫੈਂਡਰ ਆ ਜਾਣਗੇ। ਤੇ ਵਾਕਈ ਇਹ ਰੱਬ ਦੀ ਦਿੱਤੀ ਹੋਈ ਦਾਤ ਆ। ਤੇ ਅੱਜ ਤੁਹਾਨੂੰ ਆਪਾਂ ਸਾਰਾ ਗੇੜਾ ਮੰਡੀ ਦਾ ਦਿਖਾਉਂਦੇ ਆ। ਤੁਸੀਂ ਆਪ ਹੀ ਹਿਸਾਬ ਲਾ ਲਓ, ਟੈਂਟ ਵੇਖ ਲਓ, ਇੰਨੇ ਤਾਂ ਵਿਆਹਾਂ ਤੇ ਸੋਹਣੇ ਟੈਂਟ ਨਹੀਂ ਲੱਗੇ ਹੁੰਦੇ ਜਿੰਨੇ ਘੋੜਿਆਂ ਵਾਲੀ ਮੰਡੀ ਤੇ ਲੱਗੇ ਹੋਏ ਆ। ਤੇ ਪੂਰਾ ਸ਼ਿੰਗਾਰ ਕੇ ਐਂ ਖੜਾਉਂਦੇ ਆ, ਕਿਉਂਕਿ ਹਰੇਕ ਦੇ ਵੱਸ ਦੀ ਗੱਲ ਨਹੀਂ ਹੁੰਦੀ ਕਿ ਘਰ ਘਰ ਜਾ ਕੇ ਆਪਾਂ ਕਿਸੇ ਦੇ ਜਾਨਵਰ ਦੇਖ ਸਕੀਏ। ਤਾਂ ਮੰਡੀ ਤੇ ਸਾਰੇ ਹੀ ਆਪਣੇ ਜਾਨਵਰਾਂ ਦੇ ਦਰਸ਼ਨ ਕਰਾਉਣ ਲਈ ਲੈ ਕੇ ਆਉਂਦੇ, ਉਹਨਾਂ ਦਾ ਧੰਨਵਾਦ ਆ। ਜੇ ਕਿਸੇ ਨੇ ਚੀਜ਼ ਵੇਚਣੀ ਖਰੀਦਣੀ ਹੋਵੇ ਉਹ ਵੀ ਲੈ ਕੇ ਆਉਂਦੇ ਆ। ਤਾਂ ਬਾਕੀ ਜਿਵੇਂ ਆਪਣੀਆਂ ਭਰਾਵਾਂ ਲਈ ਜਾਣਕਾਰੀ ਲਈ ਆ ਦੁਕਾਨਾਂ ਲੱਗੀਆਂ ਹੋਈਆਂ ਵਾ, ਕੋਈ ਵੀ ਪ੍ਰੋਡਕਟ ਦੀ ਜਾਣਕਾਰੀ ਚਾਹੀਦੀ ਤਾਂ ਇਹਨਾਂ ਤੋਂ ਤੁਸੀਂ ਲੈ ਸਕਦੇ ਹੋ। ਮੰਡੀ ਤੇ ਪੂਰੀ ਰੌਣਕ ਆ। ਕੱਲ੍ਹ ਦੀ ਜਿਹੜੀ ਸ਼ਨੀਵਾਰ ਦਾ ਦਿਨ ਉਹ ਆਖਰੀ ਦਿਨ ਹੋਊਗਾ। ਤਾਂ ਜਿਹੜੇ ਨਹੀਂ ਗਏ ਆਪਣੇ ਜਵਾਕਾਂ ਨੂੰ ਲੈ ਕੇ ਉਸ ਮੰਡੀ ਤੇ ਜਗਰਾਉਂ ਜ਼ਰੂਰ ਪਹੁੰਚੋ, ਤਾਂ ਜਿਹੜੇ ਜਵਾਕਾਂ ਨੂੰ ਵੀ ਘੋੜਿਆਂ ਦਾ ਸ਼ੌਂਕ ਲੱਗ ਸਕੇ ਤੇ ਮਾੜੀ ਸੰਗਤ ਤੋਂ ਉਹ ਦੂਰ ਰਹਿ ਸਕਣ। ਤਾਂ ਇਸ ਮੰਡੀ ਦੇ ਅੱਜ ਖਿੱਚ ਦਾ ਕੇਂਦਰ ਏ ਦੋ ਘੋੜੇ ਜ਼ਬਰ ਜੰਗ ਚਿਹਰਾ ਆ ਜਾਂਦਾ ਵੀ ਇੰਨੀ ਮਜ਼ਬੂਤੀ ਵਾਲਾ ਤੇ ਨੀਲਾ ਘੋੜਾ, ਦੋਨੇ ਹੀ ਬਹੁਤ ਪਿਆਰੇ ਘੋੜੇ ਤੇ ਸੁਨੱਖੇ। ਪੰਜਾਬ ਦੀ ਬਲੱਡ ਲਾਈਨ ਇਸੇ ਕਰਕੇ ਹੀ ਵੱਖਰੀ ਆ, ਮਜ਼ਬੂਤੀ ਵੀ ਆ ਤੇ ਸੁਨੱਖ ਬੁੜਾ ਵੀ ਆ। ਤੇ ਨੱਚਦੇ ਆ ਜਦੋਂ ਆਏ ਹਾਏ ਹਾਏ, ਤੇ ਐਂ ਤਣ ਕੇ ਖੜ ਜਾਂਦੇ ਆ ਕਿ ਪੰਜਾਬ ਦੇ ਜੰਗੀ ਘੋੜੇ ਰੋਹਬ ਆ ਇਹਨਾਂ ਦੇ ਵਿੱਚ। ਯਾਰ ਰੰਗ ਇੰਨਾ ਪਿਆਰਾ ਇਹਨਾਂ ਦਾ, ਤੁਸੀਂ ਵੇਖੋ ਤਾਂ ਹੀ ਤਾਂ ਮੇਲਿਆਂ ਤੇ ਜੀ ਲੱਗਦਾ ਵਾ। ਦੇਖੀ ਬਾਈ ਬਚ ਕੇ ਮਾੜਾ ਜਿਹਾ ਪਿੱਛੇ। ਆਜੋ ਸਾਰੇ ਨਾਲ ਨਾਲ ਗੇੜਾ ਕੱਢਦੇ ਆ, ਤੁਹਾਨੂੰ ਘੋੜੇ ਦਿਖਾਉਣੇ ਆਪਾਂ। ਘੋੜਿਆਂ ਦੀ ਚਾਲ ਵੇਖ ਲਓ, ਮੜਕ ਤੇ ਇਹੀ ਮੁੱਲ ਪੈਂਦਾ ਵਾ, ਗਾਂ ਇਹ ਕੀ ਪ੍ਰੋਡਿਊਸ ਕਰਨਾ ਇਹਨਾਂ ਨੇ। ਢੋਲ ਦੇ ਡਗੇ ਵੱਜਦੇ ਨਾ, ਫਿਰ ਨਾਲ ਨਾਲ ਉਹ ਨੱਚਦੇ ਜਾਂਦੇ ਆ। ਕਿਉਂ ਵੇਖ ਮੇਲਾ ਤੁਰਦਾ ਨਾ ਮਗਰ, ਵਾਹ ਇਹ ਨਹੀਂ ਰੀਸਾਂ ਤੇਰੀਆਂ।
ਵਾਹ ਬਈ ਵਾਹ, ਇਹਨਾਂ ਦੇ ਹੀ ਮੁੱਲ ਪੈਂਦੇ ਜਦੋਂ ਇਹ ਤੁਰਦੇ ਆ, ਨੱਚਦੇ ਤੁਰਦੇ ਆ। ਕੰਨਾਂ ਕੁੰਨਾਂ ਦੀ ਸ਼ੌਕੀਨੀ ਐਨ ਪੂਰਾ ਐ ਚੜ੍ਹਦੀ ਕਲਾ ਚ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਲੈ ਨੀਲੇ ਰੰਗ, ਇਹ ਗੁਰੂ ਦਸਮ ਪਾਤਸ਼ਾਹ ਦੇ ਨੀਲੇ ਰੰਗ ਆ ਘੋੜਿਆਂ 'ਚ। ਇਹ ਪੰਜਾਬ ਨੂੰ ਹੀ ਬਖਸ਼ ਮਿਲੀ ਆ ਤੇ ਇੱਥੋਂ ਹੀ ਜਾਂਦੇ ਨੀਲੇ ਰੰਗ ਜਿੰਨੇ ਜਾਂਦੇ ਆ। ਪੰਜਾਬ ਦੀ ਨਸਲ ਮੱਝੂ ਕੇ ਲੈਣ ਦੇ ਨੀਲੇ ਰੰਗ ਆ ਇਹ। ਵਾਹ ਬਈ ਵਾਹ, ਤੋਰ ਤੇ ਮੜਕ ਦੇ ਜਵਾਨੀ ਦਾ ਜ਼ੋਰ ਐਂ ਚੱਲਦਾ ਫਿਰ ਤਾਂ, ਫੇਰ ਐਂ ਤੁਰਨਗੇ ਸਾਰੇ ਹੀ ਇਸੇ ਤਰ੍ਹਾਂ ਬਾਈ, ਸਾਰੇ ਹੀ ਇਸੇ ਤਰ੍ਹਾਂ ਮੰਡੀ ਦੇ ਉੱਤੇ ਜਿਹੜਾ ਘੋੜਿਆਂ ਦਾ ਆਪਦੇ ਆਪਦੇ ਪ੍ਰਦਰਸ਼ਨ ਕਰਦੇ ਆ। ਘੋੜਾ ਉਹੀ ਆ ਜਿਹੜਾ ਮੜਕ ਤੇ ਰੋਹਬ ਦੇ ਵਿੱਚ ਤੁਰੇ ਤੇ ਆਪਦੀ ਜਾਂਦੀ ਹੋਈ ਚਾਲ ਦੱਸੇ ਵੀ ਮੈਂ ਮੰਡੀ ਤੇ ਆਇਆ ਤੇ ਮੈਂ ਤੁਰਦਾ, ਮੇਰੇ 'ਚ ਨਖਰਾ ਹੈਗਾ ਵਾ, ਤੇ ਫੇਰ ਹੀ ਆ ਵੀ ਘੋੜਾ ਜੇ ਕਰੰਟ ਕੱਢੇ ਤਾਂ। ਆਹ ਇੱਕ ਮਿਲਣੀ ਜ਼ਰੂਰ ਕਰਾਉਂਦੇ ਆ ਘੋੜਿਆਂ ਦੀ ਮੰਡੀਆਂ ਤੇ ਮੇਲਿਆਂ ਤੇ, ਤਾਂ ਜੋ ਇੱਕ ਦੂਜੇ ਨੂੰ ਮਿਲ ਸਕਣ, ਕਿਉਂਕਿ ਛੇਆਂ ਮਹੀਨਿਆਂ ਬਾਅਦ, ਸਾਲ ਬਾਅਦ ਕਿਤੇ ਇਹਨਾਂ ਨੇ ਮਿਲਣਾ ਹੁੰਦਾ, ਆਪਦੀਆਂ ਰਿਸ਼ਤੇਦਾਰੀਆਂ ਕੱਢਦੇ। ਮੋਹ ਪਿਆਰ ਹੀ ਹੁੰਦਾ ਇੱਕ ਦੂਜੇ ਨੂੰ ਖੜੇ ਹੋ ਹੋ ਮਿਲਦੇ ਜਿਹੜੇ, ਮੋਹ ਪਿਆਰ ਹੀ ਹੁੰਦਾ ਇਹ, ਹੋਰ ਕੋਈ ਗੱਲ ਨਹੀਂ ਹੁੰਦੀ। ਬਾਕੀ ਐਟੀਟਿਊਡ ਹੁੰਦਾ ਸ਼ੋਅ ਕੁਆਲਿਟੀ ਦੇ ਵਿੱਚ ਇਸੇ ਤਰ੍ਹਾਂ ਹੀ ਹੁੰਦਾ, ਘੋੜੇ ਨੂੰ ਖੜਨਾ ਸਿਖਾਉਂਦੇ ਆ। ਵਾਹ ਬਈ ਵਾਹ, ਇਹ ਕੋਈ ਡਰ ਵਾਲੀ ਗੱਲ ਨਹੀਂ ਹੁੰਦੀ, ਇਹ ਪਿਆਰ ਹੀ ਇੰਨਾ ਕਰਦੇ ਇਹ ਆਪਸ ਵਿੱਚ ਐਂ ਖੜਦੇ ਇੱਕ ਦੂਜੇ ਨਾਲ, ਫਿਰ ਐਟੀਟਿਊਡ ਦਿਖਾਉਂਦੇ ਆ ਆਪਦੀ ਗਰਦਨ ਦਾ, ਸਰੀਰ ਦਾ ਸਾਰਾ। ਆਪੇ ਖੜਦੇ ਬਾਈ, ਕਿਵੇਂ ਖੜਦਾ ਫੇਰ ਹੀ ਐਟੀਟਿਊਡ ਦਾ ਪਤਾ ਲੱਗਦਾ। ਹੂੰ ਵਾਹ ਜੀ, ਖੁੱਲ ਗਿਆ ਓਏ, ਫੜ ਲਈ, ਖੁੱਲ ਗਿਆ, ਪਾਸੇ ਹੋ ਜੋ, ਆਹ ਕੀ ਹੋ ਗਿਆ, ਖੁੱਲ ਗਿਆ, ਭੱਜ ਲਿਓ ਓਏ ਸਾਰੇ। ਉਹ ਤੇਰੀ ਰੱਸਾ ਪਾ ਉਧਰ ਦੀ, ਉਧਰ ਦੀ, ਉਹ ਹੁਣ ਨਹੀਂ ਫੜਿਆ ਜਾਣਾ ਓਏ, ਪਾ ਪਾ ਰੱਸਾ ਇੱਥੋਂ ਦੀ ਛੱਟ, ਨਿਕਲ ਗਿਆ ਫੇਰ। ਆਹ ਕੰਮ ਖਰਾਬ ਹੋ ਗਿਆ। ਪੂਰੇ ਮਜ਼ਬੂਤ ਕਰਕੇ ਲਿਆਇਆ ਕਰੋ ਬਾਈ ਇਹਨਾਂ ਨੂੰ। ਕਿਹੜਾ ਚੋਬਰ ਨਿਤਰੂ ਹੁਣ? ਫੜ ਲਿਆ, ਫੜ ਲਿਆ। ਐਂ ਆ ਫਿਰ ਉਹ ਕਹਿੰਦੇ ਹੁੰਦੇ ਸਾਨਾਂ ਨੂੰ ਜੱਫੇ ਸਾਹ ਨਹੀਂ ਪਾਉਂਦੇ ਆ, ਫਿਰ ਉਹ ਪਾਲਿਆ ਚੋਬਰ ਨੇ ਜੱਫਾ, ਘੋੜੇ ਨੂੰ ਕਾਬੂ ਕਰਨਾ ਕਿਤੇ ਖੁੱਲੇ ਨੂੰ ਖੇਡ ਪਈ ਆ। ਇਹ ਜਗਰਾਓਂ ਮੰਡੀ ਦਾ ਮਾਹੌਲ ਆ ਮਿੱਤਰੋ, ਤੇ ਘੋੜੇ ਨੂੰ ਕਾਬੂ ਕਰ ਲਿਆ ਤੇ ਉਹਦਾ ਜਿਹੜਾ ਸ਼ੋਲਡਰ ਸੀਗਾ ਉਹ ਨਿਕਲ ਗਿਆ ਸੀਗਾ, ਤੇ ਫੜ ਲੈਣਾ ਹੁਣ ਤਾਂ, ਹੁਣ ਨਹੀਂ ਜਾਣ ਦਿੰਦੇ ਕਿਤੇ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਹਜੇ ਕੱਲ੍ਹ ਦਾ ਦਿਨ ਹੈਗਾ, ਦੌੜਾਂ ਦੂੜਾਂ ਜ਼ਰੂਰ ਤੁਸੀਂ ਜਗਰਾਓਂ ਮੇਲੇ 'ਤੇ ਦੇਖ ਕੇ ਆਇਓ, ਰੌਣਕਾਂ ਵਧਾਓ, ਕਿਉਂਕਿ ਮੇਲੇ ਆਪਣੇ ਯਾਰਾਂ ਮਿੱਤਰਾਂ ਤੇ ਰੌਣਕਾਂ ਨਾਲ ਹੀ ਹੁੰਦੇ ਆ। ਜਿੰਨੀ ਤੁਸੀਂ ਰੌਣਕ ਵਧਾਓਗੇ ਉਨੇ ਮੇਲਿਆਂ ਦੀ ਸ਼ਾਨ ਵਧੂਗੀ। ਤੇ ਆਪਣੇ ਆਪਣੇ ਜਾਨਵਰ ਆਏ ਆ, ਰੇਟ ਰੂਟ ਦਾ ਪਤਾ ਲੱਗ ਜਾਂਦਾ ਵੀ ਰੇਟ ਰੂਟ ਕੀ ਆ, ਤੇ ਆਪਣੀਆਂ ਘੋੜੀਆਂ ਦੀ ਕਿਹੜਾ ਘੋੜਾ ਚੰਗਾ, ਕਿਹੜਾ ਪ੍ਰੋਡਿਊਸ ਵਧੀਆ ਕਰੂਗਾ, ਕੀ ਉਹਦੇ ਵਿੱਚ ਸੁਨੱਖ ਹੋਣਾ ਹੈਗਾ, ਕੀ ਮਜ਼ਬੂਤੀ ਆ, ਤਾਂ ਸਾਰਾ ਕੁਛ ਮੰਡੀਆਂ 'ਤੇ ਜਾ ਕੇ ਹੀ ਪਤਾ ਲੱਗਦਾ ਜਦੋਂ ਮੰਡੀਆਂ ਵਾਲੀ ਜਿਹੜੀ ਧੂੜ ਆ ਨੱਕ ਰਾਹੀਂ ਅੰਦਰ ਜਾਂਦੀ ਆ ਤੇ ਫੇਰ ਹੀ ਘੋੜਿਆਂ ਦਾ ਪਤਾ ਲੱਗਦਾ ਵੀ ਘੋੜੇ ਕਿਹੜੇ ਚੰਗੇ ਤੇ ਕਿਹੜੇ ਨਹੀਂ।
ਦੇਖੋ ਵੀ ਕਿੰਨਾ ਪਿਆਰ ਆ ਘੋੜੇ ਨਾਲ ਬਾਪੂ ਦਾ।
ਵਾਹ ਵੀ ਵਾਹ, ਚੋਬਰਾਂ ਨੇ ਕਰ ਲਿਆ ਤਿਆਰ। ਨਾ ਬਾਈ ਇਹ ਢੋਲ ਬੰਦ ਕਰ ਲਾ। ਨਾ ਠੀਕ ਆ, ਚੱਲ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ, ਇੱਕ ਪਿਆਰਾ।